ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆਪਣੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਇੱਕ ਆਪਣੇ ਸਾਰੇ ਭਰਾਵਾਂ ਵਾਸਤੇ ਵੀਡੀਓ ਲੈ ਕੇ ਆਂਦੀ ਹੈ, ਬਹੁਤ ਕਿਸਾਨ ਵੀਰਾਂ ਵਾਸਤੇ ਚੰਗੀ ਵੀਡੀਓ ਆ। ਜਿਨ੍ਹਾਂ ਵੀਰਾਂ ਦੇ ਪਸ਼ੂ ਗੱਭਣ ਨਹੀਂ ਰਹਿੰਦੇ, ਅੱਕ ਕੇ ਛੱਡੀ ਜਾਂਦੇ ਆ, ਕੱਟਿਆਂ ਨੂੰ ਵੇਚੀ ਜਾਂਦੇ ਆ, ਉਹਨਾਂ ਵੀਰਾਂ ਦਾ ਹੌਸਲਾ ਵਧਾਉਣ ਲਈ ਬਹੁਤ ਬਹੁਤ ਟੌਪ ਦੀ ਵੀਡੀਓ ਲੈ ਕੇ ਆਂਦੀ ਆ। ਅੱਜ ਆਪਾਂ ਪਹੁੰਚੇ ਆ ਪਿੰਡ ਲੋਪੋ ਵਿੱਚ ਬ- ਅੰਕਲ ਬਾਬੂ ਸਿੰਘ ਲੋਹਟ ਬੱਧੀ ਦੇ ਘਰੇ। ਅੰਕਲ ਮਤਲਬ ਮਿਹਨਤੀ ਪਰਿਵਾਰ ਦੇ, ਪੂਰਾ ਮਿਹਨਤ ਕਰਨ ਵਾਲੇ ਬੰਦੇ ਆ। ਇਹਨਾਂ ਦੇ ਘਰੇ ਇੱਕ ਸਕਰੀਨ ਤੇ ਜੋ ਤੁਹਾਨੂੰ ਵਹਿੜ ਦਿਖ ਰਹੀ ਆ, ਐਚ ਐਫ ਕ੍ਰਾਸ ਵਹਿੜ। ਇਹ ਵਹਿੜ ਦੀ ਉਮਰ ਚਾਰ ਸਾਢੇ ਚਾਰ ਸਾਲ ਵਹਿੜ ਦੀ ਉਮਰ ਆ। ਕਾਫੀ ਸੰਘਰਸ਼ ਕੀਤਾ ਅੰਕਲ ਨੇ ਇਹ ਤੇ। ਬਾਕੀ ਤੁਹਾਡੀ ਗੱਲਬਾਤ ਅੰਕਲ ਨਾਲ ਕਰਾਉਣੇ ਆ ਵੀ ਅੰਕਲ ਨੇ ਕਿੰਨਾ ਕੁ ਸੰਘਰਸ਼ ਕੀਤਾ, ਕਿਵੇਂ ਅੰਕਲ ਦਾ ਆਪਣੇ ਨਾਲ ਸੰਪਰਕ ਹੋਇਆ, ਕਿਵੇਂ ਅੱਜ ਇਹ ਕਰਮਾਂ ਵਾਲੀ ਗੱਭਣ ਰਹੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਥੋੜ੍ਹਾ ਜਿਹਾ ਉੱਚੀ ਬੋਲਿਓ ਤੇ ਦੱਸਿਓ ਕਿੰਨਾ ਕੁ ਸੰਘਰਸ਼ ਕੀਤਾ, ਤੁਹਾਡਾ ਨ- ਮੇਰਾ ਨੰਬਰ ਤੁਹਾਨੂੰ ਕਿਵੇਂ ਮਿਲਿਆ, ਕੱਲੀ ਕੱਲੀ ਗੱਲ ਪਿਆਰ ਨਾਲ ਦੱਸਿਓ ਸਾਰੀ।
ਵੀਰੋ ਭਰਾਵੋ, ਮੇਰੀ ਬੇਨਤੀ ਹੈ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ, ਮੈਂ ਬੈਠ ਤੇ ਪੂਰਾ ਅੱਕ ਚੁੱਕਿਆ ਸੀ, ਮੈਂ ਛੱਡਣ ਨੂੰ ਤਿਆਰ ਸੀ। ਮੈਨੂੰ ਜਗਸੀਰ ਸਿੰਘ ਗਿੱਲ ਨੇ ਇੱਥੋਂ ਡਾਕਟਰ ਅਮਰੀਕ ਸਿੰਘ ਵੀ ਜਗਸੀਰ ਗਿੱਲ ਨੇ ਮੈਨੂੰ ਨੰਬਰ ਦਿੱਤਾ।
ਜਗਸੀਰ ਗਿੱਲ, ਜਗਸੀਰ ਗਿੱਲ ਜਿਹੜਾ ਜੀ। ਹਾਂਜੀ ਹਾਂਜੀ
ਫਿਰ ਮੈਂ ਨੰਬਰ ਤੇ ਡਾਕਟਰ ਨੂੰ ਬੁਲਾਇਆ, ਬੁਲਾ ਕੇ ਡਾਕਟਰ ਨੇ ਮੈਨੂੰ ਦਵਾਈ ਬੂਟੀ ਦਿੱਤੀ, ਦਵਾਈ ਦਿੱਤੀ।
ਹਾਂਜੀ
ਮੈਂ ਫਿਰ ਦਵਾਈ ਦੇ ਕੇ ਗਾਂ ਨੂੰ ਪੂਰੀ ਗਰਮੀ ਦੇ ਵਿੱਚ ਮੇਰੀ ਗਾਂ ਦੇ ਮੈਂ ਆਪਦੀ ਦੇ ਟੀਕਾ ਭਰਾਇਆ।
ਹਾਂਜੀ
ਟੀਕਾ ਭਰਾ ਕੇ ਮੇਰੀ ਗਾਂ ਅੱਜ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਚੁੱਕੀ ਹੈ।
ਹਾਂਜੀ।
ਹਾਂ ਹਾਂ, ਖੁਸ਼ ਆ ਜੀ, ਖੁਸ਼ ਪੂਰਾ ਜੀ।
ਅੱਜ ਤੁਹਾਡਾ ਮਨ ਕਿੰਨਾ ਕੁ ਖੁਸ਼ ਹੈ ਜੀ?
ਮੈਂ ਨਾ ਜੀ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ ਜੀ।
ਨਹੀਂ ਨਾ, ਤੁਸੀਂ ਮੇਰੇ ਬਾਪੂ ਜੀ ਵਰਗੇ, ਮੇਰੇ ਪਿਓ ਵਰਗੇ ਹੋ ਤੁਸੀਂ। ਨਹੀਂ ਨਹੀਂ, ਪੈਰੀ ਹੱਥ ਆਪਾਂ ਲਾਉਣੇ ਆ।
ਹਾਂ, ਮੇਰੀ ਜੀ ਜਿਵੇਂ ਕਿਸੇ ਜ਼ਿਮੀਂਦਾਰ ਦਾ ਚੰਗਾ ਝੋਨਾ ਝਾੜ ਦਿੰਦਾ, ਮੈਨੂੰ ਐ ਮਿਲ ਗਿਆ ਜੀ।
ਗੁਰੂ ਬਿਲਕੁਲ ਜੀ, ਆਪਾਂ ਨੂੰ ਚੱਕਰ ਆਏ ਛੋਟੇ ਨਾਰਮਲ ਪਰਿਵਾਰ ਚੋਂ ਹੈ ਜੀ।
ਹਾਂ ਹਾਂ
ਆਪਣਾ ਇੱਕ ਇਹੀ ਝੋਨਾ ਜੀ, ਇਹੀ ਆਪਣੀ ਕਣਕ ਹੈ ਜੀ।
ਹੂੰ ਹੂੰ
ਇਹ ਗੱਭਣ ਰਹਿਣਗੀਆਂ ਤਾਂ ਇੱਕ ਝੋਨੇ ਦੇ ਕਿੱਲੇ ਦੇ ਬਰਾਬਰ ਵਾਲੀ ਗੱਲ ਹੀ ਹੈ ਜੀ।
ਹੂੰ
ਜਦੋਂ ਆਪਣਾ ਇਦੋਂ ਬਿਨਾਂ ਕੋਈ ਰੁਜ਼ਗਾਰ ਹੀ ਨਹੀਂ ਗਾ।
ਹਾਂਜੀ ਹਾਂਜੀ। ਮੈਂ ਜੀ ਧੰਨਵਾਦ ਤੁਹਾਡਾ ਬਹੁਤ ਕਰਦਾ। ਮੈਨੂੰ ਨਾ ਮੈਂ ਮਹੀਆਂ ਤੋਕੜਾਂ ਲਿਆਉਂਦਾ ਸੀ, ਤੋਕੜਾਂ ਲਿਆ ਕੇ ਮੇਰੇ ਕੋਲੇ ਮਹੀਆਂ ਕਈ ਵਾਰੀ ਮੈਂ ਖਾਲੀ ਮੈਂ ਲੈ ਆਉਣੀ, ਚੰਗੀ ਸੁਨੱਖੀ ਮੇਰੇ ਕੋਲੇ ਰਹਿੰਦੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਬੜਾ ਯਤਨ ਲਾਉਣਾ, ਯਤਨ ਲਾ ਕੇ ਫਿਰ ਹਾਨੀ ਸਾਰ ਨੂੰ ਦਸ ਬਾਰਾਂ ਹਜ਼ਾਰ ਦਾ ਘਾਟਾ ਪਾ ਕੇ ਫੇਰ ਵੇਚਣੀ ਮੈਂ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਹੁਣ ਮੈਨੂੰ ਤੁਹਾਡਾ ਪਤਾ ਲੱਗ ਗਿਆ, ਹੁਣ ਮੈਂ ਭਲਾ ਖਾਲੀ ਮੈਂ ਲੈ ਆਵਾਂ, ਤੇ ਮੈਂ ਤੁਹਾਡਾ ਧੰਨਵਾਦ ਬਹੁਤ ਕਰਦਾ।
ਹਾਂਜੀ ਹਾਂਜੀ। ਚਲੋ, ਨਹੀਂ ਜੀ ਨਹੀਂ, ਗੁਰੂ ਮਾਲਕ ਦਾ।
ਹਾਂ, ਨਹੀਂ ਜੀ, ਫੇਰ ਵੀ ਤੁਸੀਂ ਪੜ੍ਹੇ ਲਿਖੇ ਇਨਸਾਨ ਆ।
ਅੱਜ ਤੁਹਾਡਾ ਮਨ ਖੁਸ਼ ਹੈ ਨਾ?
ਮੈਂ ਨਾ ਜੀ ਬਾਗੋ ਬਾਗ, ਅਸੀਂ ਸਕੀਰੀਆਂ ਵਾਲੇ ਵੀ ਸਾਨੂੰ ਆਂਦੇ ਸੀ ਵੀ ਸਾਨੂੰ ਤੁਸੀਂ ਵਧਾਈਆਂ ਦਿਓ ਵੀ ਜੇ ਤੁਹਾਡੇ ਵੀ ਗਾਂ ਗਾਈਆਂ ਗੱਭਣਾਂ ਨਿਕਲਦੀਆਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਬਾਬੇ ਸ਼ੇਖ ਫਤਿਹ ਵੀ ਮੈਂ ਜਾਂਦਾ ਹੁੰਦਾ ਖੀਰ ਲੈ ਕੇ ਜਦੋਂ ਮੇਰੇ
ਚਲੋ
ਅਸੀਂ ਉੱਥੇ ਜਾਂਦੀ ਸਾਡੀ ਖੀਰ।
ਘਰੇ ਪਸ਼ੂ ਸੂੰਦਾ।
ਆ ਜਾਓ ਮਾਤਾ ਜੀ, ਤੁਸੀਂ ਆ ਜਾਓ।
ਹੂੰ ਹੂੰ
ਹਾਂਜੀ, ਅੱਜ ਮਾਤਾ ਠੀਕ ਹੈ, ਮਨ ਖੁਸ਼ ਹੈ ਨਾ? ਮਿਹਨਤ
ਖੁਸ਼ ਜੀ,
ਹੂੰ।
ਮਿਹਨਤ
ਜੀ ਦਿਹਾੜੀ ਵੀ ਨਹੀਂ ਲਾਉਂਦਾ ਸੀ ਇਹਦਾ ਵਿਚਾਰਾ ਇਹਨਾਂ ਤੇ ਹੀ।
ਮੈਂ ਇਹਨਾਂ ਤੇ ਹੀ ਰਹਿੰਦਾ, ਮੈਂ ਤਾਂ ਇੱਕ ਇੱਕ ਸੀਜ਼ਨ ਝੋਨੇ ਦੀ ਲੁਆਈ ਦਾ ਹੀ ਲਾਇਆ।
ਠੀਕ ਹੈ ਜੀ।
ਹਾਂ, ਉਦੋਂ ਅਸੀਂ
ਹਾਂਜੀ
ਹਾਂ, ਇਹਨਾਂ ਦੇ ਹੀ ਆ।
ਪੱਠੇ ਲਿਆਉਂਦੇ ਸੀ ਤੇ ਇਹਨਾਂ ਦੀ ਅਸੀਂ ਫੁੰਨੀ ਡੱਕ ਦਿੰਦੇ ਖਲ, ਮੈਂ ਚੱਤੋ ਪੈਰ ਪੀ ਮਾਰ ਕਾ ਖਲ ਦੀ ਬੋਰੀ ਮੁੱਕਣ ਨਹੀਂ ਦਿੰਦਾ ਇਹਨਾਂ ਵਾਸਤੇ।
ਹਾਂਜੀ, ਠੀਕ ਹੈ ਜੀ।
ਹੂੰ।
ਵੀਰੇ, ਬਹੁਤ ਧੰਨਵਾਦ।
ਹੁਣ ਮੇਰਾ ਮੁੰਡਾ ਪਲੰਬਰ ਦਾ ਕੰਮ ਕਰਦਾ, ਉਹਨੂੰ ਮੈਂ ਕਹੂੰ ਵੀ ਲੈ ਵੀ ਹੁਣ ਜਿੱਦੇ ਖਲ ਮੁੱਕ ਗਈ ਉਹਦੇ ਤੂੰ ਬੋਰੀ ਲਿਆਉਣੀ।
ਚਲ ਹਾਂਜੀ, ਚਲੋ ਮਾਲਕ ਦੀ ਮਿਹਰ।
ਜੀ ਅਸੀਂ ਮਿਹਨਤ ਕਰਕੇ ਪਾਉਣੇ ਇਹਨਾਂ।
ਆਪ ਹਾਂ, ਆਪਾਂ ਮਿਹਨਤ ਕੀਤੀ ਆਪਣੀ ਮਿਹਨਤ।
ਹਾਂ, ਮੈਂ ਅੱਜ ਤੱਕ ਕਿਸੇ ਦੇ ਚੋਰੀ ਪੱਠਿਆਂ ਦਾ ਇੱਕ ਰੁੱਗ ਵੀ ਨਹੀਂ ਲਾਇਆ।
ਹਾਂ, ਵੱਢ ਕੇ ਵੀ ਨਹੀਂ।
ਠੀਕ ਹੈ ਜੀ,
ਮੈਂ ਕਹਿੰਦਾ ਨਾ ਮੈਂ ਤੂੜੀ ਪਾ ਦੂੰ, ਪੱਠੇ ਨਹੀਂ ਮੈਂ ਲਿਆਉਣੇ ਚੋਰੀ।
ਸਹੀ ਸਹੀ ਗੱਲ ਹੈ ਜੀ। ਹਾਂ ਬਿਲਕੁਲ ਜੀ, ਦੱਸ ਕੇ ਲਿਆਓ, ਵੱਖਰੀ ਗੱਲ ਆ, ਕਿਉਂ ਚੋਰੀ ਕਰਕੇ ਪਾਉਣੇ ਆਪਾਂ?
ਹਾਂ ਵੀ ਇੰਨੀ। ਹਾਂ ਹਾਂ। ਦੱਸੋ ਜੀ ਤੁਹਾਡੀ ਫੀਸ ਕਿੰਨੀ ਹੈ?
ਜਿਹੜਾ ਆਪਾਂ ਬਾਪੂ ਜੀ ਪਹਿਲਾਂ ਹੀ ਮੋਢੀ ਧੋਖੇ ਨਾਲ ਚੱਲ ਪਿਆ, ਚੋਰੀ ਨਾਲ ਚੱਲ ਪਿਆ, ਉਹਨੇ ਕਿਹਾ ਫਲ ਵੀ ਕੀ ਦੇਣਾ।
ਹਾਂ,
ਹੂੰ।
ਤੁਸੀਂ ਮੇਰੇ ਤੋਂ ਦਵਾਈ ਲਈ, ਆਪਾਂ ਇਮਾਨਦਾਰੀ ਨਾਲ ਦਵਾਈ ਦਿੱਤੀ ਤੇ ਮਿਹਨਤ ਕੀਤੀ, ਤੇ ਅੱਜ ਮਿਹਨਤ ਨੂੰ ਫਲ ਲੱਗਿਆ ਆਪਣੀ ਨੂੰ।
ਹਾਂ। ਹੂੰ ਹੂੰ
ਹਾਂਜੀ ਹਾਂਜੀ
ਇਮਾਨਦਾਰੀ ਨਾਲ ਹੀ ਆਪਾਂ ਦਿੱਤੀ ਹੈ, ਮਹਾਰਾਜ ਦਾ ਨਾਮ ਲੈ ਕੇ।
ਹੂੰ ਹੂੰ।
ਹਾਂ, ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਮੇਰੇ ਪਿਓ ਵਰਗੇ, ਮਾਂ ਨਹੀਂ, ਦਿਲ ਆਪਣਾ ਵਧੀਆ, ਖੁਸ਼ੀ ਵਾਲੀ ਗੱਲ ਆ ਪਰਮਾਤਮਾ ਦੀ ਕਿਰਪਾ ਨਾਲ। ਇੱਕ ਕਿਸਾਨ ਵੀਰੋ ਹੋਰ ਗੱਲ ਬਹੁਤ ਵਧੀਆ ਨੋਟ ਕਰਨ ਵਾਲੀ ਆ, ਬਾਪੂ ਜੀ ਨੇ ਦੱਸਿਆ ਵੀ ਪੂਰੀ ਗਰਮੀ ਦੇ ਵਿੱਚ ਟੀਕਾ ਭਰਿਆ। ਕਈ ਕਿਸਾਨ ਭਰਾ ਕਹਿ ਦਿੰਦੇ ਆ ਗਰਮੀ ਲੰਘੀ ਤੋਂ ਇਲਾਜ ਕਰਾਵਾਂਗੇ, ਗਰਮੀ ਲੰਘੀ ਤੋਂ ਟੀਕਾ ਭਰਾਵਾਂਗੇ, ਗਰਮੀ ਦੇ ਵਿੱਚ ਪਸ਼ੂ ਗੱਭਣ ਨਹੀਂ ਰਹਿੰਦੇ।
ਹਾਂਜੀ, ਹਰ ਦੇ ਵੀ ਨਹੀਂ।
ਆਹ ਤੁਹਾਡੇ ਸਾਹਮਣੇ ਆ ਵੀ ਹੁਣ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ, ਪੌਣੇ ਤਿੰਨਾਂ ਦੀ, ਪੌਣੇ ਤਿੰਨ ਮਹੀਨੇ ਪਿੱਛੇ ਜਾ ਵੜੋ, ਉਦੋਂ ਪੂਰੀ ਅੱਗ ਪੈਂਦੀ ਸੀ, ਪੂਰੀ ਅੱਗ ਦੇ ਵਿੱਚ ਟੀਕਾ ਭਰਿਆ ਤੇ ਅੱਜ ਇਹ ਗੱਭਣ ਨਿਕਲੀ ਆ। ਬੈਠ ਤੇ ਨਿਗਾਹ ਮਿਲਾ ਦੇ ਪੁੱਤ, ਅੱਜ ਇਹ ਬੈੜ ਗੱਭਣ ਨਿਕਲੀ ਆ ਪੂਰੀ ਅੱਗ ਦੇ ਵਿੱਚ, ਅੱਗ ਦੇ ਵਿੱਚ ਟੀਕਾ ਭਰਿਆ। ਕੋਈ ਵੀ ਜਿਸ ਕਿਸੇ ਵੀਰ ਭਰਾ ਦਾ ਪਸ਼ੂ ਗੱਭਣ ਨਹੀਂ ਰਹਿੰਦਾ, ਅੱਕਿਆ ਵਾ, ਥੱਕਿਆ ਵਾ, ਪੂਰਾ ਜ਼ੋਰ ਲਾ ਚੁੱਕੇ, ਮਤਲਬ ਵਹਿੜਾਂ ਛੱਡੋ ਨਾ, ਕੱਟਿਆਂ ਨੂੰ ਵੇਚੋ ਨਾ ਝੋਟੀਆਂ, ਉਹਦਾ ਟਰੀਟਮੈਂਟ ਕਰਾਓ। ਟਰੀਟਮੈਂਟ ਕਰਾਉਣ ਤੋਂ ਬਾਅਦ 'ਚ ਇੱਕ ਸੌ ਇੱਕ ਪਰਸੈਂਟ ਪਸ਼ੂ ਤੁਹਾਨੂੰ ਮੈਡੀਸਨ ਦਾ ਰਿਜ਼ਲਟ ਮਿਲੂਗਾ, ਤੁਹਾਡਾ ਪਸ਼ੂ ਗੱਭਣ ਹੋਊਗਾ। ਆਹ ਤੁਹਾਡੇ ਸਾਹਮਣੇ ਆ ਸਬੂਤ, ਮਹਾਰਾਜ ਨੇ ਕਿਰਪਾ ਕੀਤੀ, ਬਾਪੂ ਦੇ ਘਰੇ ਫਲ ਲੱਗਿਆ। ਬਹੁਤ ਬਹੁਤ ਬਾਪੂ ਤੁਹਾਨੂੰ ਵਧਾਈਆਂ ਗੁਰੂ ਸਾਹਿਬ ਨੂੰ।
ਵਧਾਈਆਂ, ਸਵਾ ਵਧਾਈਆਂ।
ਸੋਨੂੰ ਵਧਾਈਆਂ ਵੀਰ ਜੀ ਪਹਿਲਾਂ ਤਾਂ।
ਸਭ ਤੋਂ
ਹੂੰ।
ਹਾਂ, ਸਹੀ ਗੱਲ।
ਸਭ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਬਾਪੂ ਜੀ ਨੂੰ ਵਧਾਈਆਂ, ਜਿਹਨੇ ਬਾਪੂ ਨੇ ਲਾਜ ਰੱਖੀ ਆਪਣੀ।
ਠੀਕ ਹੈ,
ਮੈਂ ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਫਿਰ ਵੀ ਦੁੱਧ ਪੁੱਤਰਾਂ ਦਾ ਦਾਨੀ ਆ ਉਹ। ਛੇਵੇਂ ਪਾਤਸ਼ਾਹ ਕਿਤੇ ਥੋੜੀ ਘਣੀ ਗੱਲ ਨਹੀਂ।
ਮਿਲਦੇ ਹਾਂ ਕਿਸੇ ਆਪਾਂ ਹੋਰ ਵੀਡੀਓ ਦੇ ਵਿੱਚ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਇੱਕ ਬਾਪੂ ਦੀ ਖਾਤਰ ਵੀਡੀਓ ਸ਼ੇਅਰ ਕਰਿਓ। ਇਹ ਮਿਹਨਤੀ ਪਰਿਵਾਰ, ਕਿੰਨੀ ਮਿਹਨਤ ਕਰਨ ਵਾਲਾ ਬਾਪੂ, ਮਿਹਨਤ ਕਰਕੇ ਵਹਿੜ ਪਾਲੀ ਆ, ਇਹ ਬਾਪੂ ਦਾ ਹੌਸਲਾ ਵਧੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਹੋਰ ਆਪਣੇ ਬਾਪੂ ਆ, ਮਿਹਨਤ ਕਰ ਕਰਕੇ ਪਸ਼ੂ ਘਾਹ ਖੋਦ ਖੋਦ ਕੇ ਪਾਲ ਰਹੇ ਆ, ਜਿਨ੍ਹਾਂ ਦੇ ਪਸ਼ੂ ਗੱਭਣ ਨਹੀਂ ਰਹਿੰਦੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤੇ ਉਹਨਾਂ ਦੇ ਘਰੇ ਵੀ ਪਰਮਾਤਮਾ ਖੁਸ਼ੀ ਦੇ ਦਿਨ ਲੈ ਕੇ ਆਵੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹੋਰ ਵੀਡੀਓ ਦੇ ਵਿੱਚ।
ਧੰਨਵਾਦ।